Welcome to my blog. ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਬੈਠੇ ਹਾਂ ਜੀ ਧੁੱਪੇ ਬਾਹਰ। ਮੈਂ ਧੁੱਪ ਸੇਕ ਲਈਏ ਮਾੜੀ, ਮੈਂ ਬਾਹਰ ਘੱਟ ਹੀ ਨਿਕਲਦਾ ਜੀ, ਨਿਕਲ ਹੁੰਦਾ ਨਹੀਂ, ਸਵੇਰੇ ਠੰਡ ਹੁੰਦੀ ਹੈ ਜੀ।
ਬੜੇ ਦਿਨਾਂ ਬਾਅਦ ਧੁੱਪ ਦੇਖੀ।
ਹੁਣ ਧੁੱਪ ਆ ਜੀ ਬਾਹਰ, ਮੱਖੀਆਂ ਹੀ ਬਹੁਤ ਪੈਂਦੀਆਂ ਧੁੱਪੇ, ਪਤਾ ਨਹੀਂ ਕੀ ਚੱਕਰ ਆ।
ਮੈਂ ਦਸ ਦਿਨ ਬਾਅਦ ਧੁੱਪ ਦੇਖੀ ਉਹ ਅੱਜ। ਮੱਖੀ ਮੱਖੀ ਬਹੁਤ ਜ਼ਿਆਦੀ ਆ।
ਹੋਰ ਬਾਹਲੀ ਜ਼ਿਆਦਾ,
ਮੱਖੀ ਬਹੁਤ ਆ, ਪਤਾ ਨਹੀਂ ਕਿੱਥੋਂ ਆਉਂਦੀ ਆ।
ਪਤਾ ਨਹੀਂ ਕਿੱਥੋਂ ਆਉਂਦੀਆਂ ਨੇ। ਤੇ ਵੀ ਇਹ ਵੀ ਵਿਚਾਰੀਆਂ ਧੁੱਪੇ ਹੀ ਆਉਂਦੀਆਂ ਨੇ, ਅੰਦਰ ਤਾਂ ਇਹ ਵੀ ਨਹੀਂ ਆਉਂਦੀਆਂ, ਧੁੱਪੇ ਹੀ ਆਉਂਦੀਆਂ ਨੇ ਇਹ ਵੀ, ਅੰਦਰ ਨਹੀਂ ਆਉਂਦੀਆਂ। ਮੈਂ ਕਿਹਾ ਜੀ ਬੈਠੇ ਆ, ਚਲੋ ਧੁੱਪ ਸੇਕੀਏ ਮਾੜਾ ਜਿਹਾ। ਧੁੱਪੇ ਬਹਿ ਕੇ ਬੰਦਾ ਸੈੱਟ, ਖੂਨ ਖਾਨ ਚੱਲ ਪੈਂਦਾ ਸਰੀਰ ਦਾ, ਨਾੜਾਂ ਦਾ। ਬੰਦਾ ਬੈਠਾ ਚੌ ਚੌਵੀ ਘੰਟੇ ਬੈੱਡ 'ਤੇ, ਤੁਹਾਨੂੰ ਪਤਾ ਹੀ ਆ ਜੀ। ਐਕਸਰਸਾਈਜ਼, ਲੱਤ ਦੀ ਐਕਸਰਸਾਈਜ਼ ਵੀ ਹੋ ਜਾਂਦੀ ਆ, ਬੰਦਾ ਕਰਦਾ ਬਹਿ ਕੇ ਐਂ। ਫਿਰ ਬੈੱਡ 'ਤੇ ਬੈਠਾ ਤਾਂ ਤੁਹਾਨੂੰ ਪਤਾ ਹੀ ਆ ਜੀ, ਬੰਦਾ ਪਾਸੇ ਜੇ ਮਰੀ ਜਾਂਦਾ, ਕਦੇ ਇੱਧਰ ਨੂੰ ਕਦੇ ਉੱਧਰ ਨੂੰ। ਬਸ ਬੈੱਡ 'ਤੇ ਤਾਂ ਇਹੋ ਜਿਹਾ ਕੁਛ ਹੀ ਹੁੰਦਾ ਜੀ। ਚਲੋ ਹੁਣ ਕੀ ਕਰ ਸਕਦੇ ਹਾਂ, ਹੈ ਨਾ? ਰੱਬ ਨੇ ਕ- ਕਰ ਹੀ ਦਿੱਤਾ ਜਦੋਂ ਕੰਮ ਐਡਾ ਵੱਡਾ, ਹੈ ਨਾ? ਰੱਬ ਮੂਹਰੇ ਕੋਈ ਜ਼ੋਰ ਨਹੀਂ, ਕਿਸੇ ਦਾ ਜ਼ੋਰ ਹੀ ਨਹੀਂ ਚੱਲਦਾ ਜੀ। ਜੋ ਰੱਬ ਨੇ ਕਰਨਾ ਉਹ ਉਹ ਹੋ ਹੋ ਕੇ ਹੀ ਰਹਿੰਦਾ ਜੀ। ਰੱਬ ਮੂਹਰੇ ਜਿਵੇਂ ਕਹਿੰਦੇ ਰੱਬ ਭਾਣਾ ਮਿੱਠਾ ਲਾਗੈ, ਉਹਦਾ ਭਾਣਾ ਮਿੱਠਾ ਹੀ ਮੰਨਣਾ ਪੈਂਦਾ ਜੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਤੁਸੀਂ ਸਾਰੇ ਭੈਣ ਭਰਾ ਬਹੁਤ ਪਿਆਰ ਕਰਦੇ ਹੋ। ਰੱਬ ਤੁਹਾਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਭਾਈ, ਸਾਰੇ ਭੈਣ ਭਰਾਵਾਂ ਨੂੰ ਖੁਸ਼ੀਆਂ ਬਖਸ਼ੇ ਰੱਬ। ਬਹੁਤ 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 ਪਿਆਰ ਕਰਦੇ ਹੋ ਤੁਸੀਂ ਸਾਰੇ ਭੈਣ ਭਰਾ, ਬੜਾ ਧੰਨਵਾਦ ਹੈ ਜੀ ਤੁਹਾਡਾ। ਬਲੌਗ ਦੇ ਨਾਲ ਜੁੜੇ ਰਹੋ, ਨਵੀਆਂ ਤੋਂ ਨਵੀਆਂ ਐਕਟੀਵਿਟੀਆਂ ਅੱਜ ਗੱਲਾਂ ਬਾਤਾਂ ਕਰਦੇ ਹਾਂ। ਧੁੱਪ ਸੇਕਦੇ ਹਾਂ, ਧੁੱਪ ਸੇਕ ਲਈ ਜੀ ਬਹੁਤ, ਤੇ ਸੌਂ ਜੀ ਆ ਗਈ ਹੁਣ ਉਰੇ। ਹੁਣ ਅੰਦਰ ਹੀ ਚੱਲਦੇ ਆ ਫਿਰ ਫਾਦਰ ਸਾਹਿਬ ਹੈਂ।
ਧੁੱਪ ਬਹੁਤ ਜ਼ਿਆਦਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਦਾ, ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਆ ਜੀ।
ਹਾਂਜੀ,
ਤੇ ਧੰਨਵਾਦ ਆ
ਸਾਰੇ ਭੈਣ ਭਰਾ ਬਹੁਤ ਪਿਆਰ ਕਰਦੇ ਹੋ, ਸਾਰੇ ਭੈਣ ਭਰਾ ਬਹੁਤ ਜ਼ਿਆਦਾ।
ਬਹੁਤ ਬਹੁਤ।
ਲੈ ਲਾਈਟ ਲਾ ਦਿਓ ਜੀ।
ਸਹੀ ਗੱਲ। ਸਾਰੇ ਭਾਈ ਰਲ ਮਿਲ ਕੇ ਸਾਰੇ ਦਾ ਹੀ ਸਾਥ ਹੈ, ਸਾਰੇ ਹੀ
ਬਹੁਤ ਬਹੁਤ ਪਿਆਰ ਕਰਦੇ ਹੋ ਜੀ ਸਾਰੇ ਭੈਣ ਭਰਾ।
ਹਾਂ, ਇਕੱਲਾ ਬੰਦਾ ਤਾਂ ਕੁਛ ਕਰ ਹੀ ਨਹੀਂ ਸਕਦਾ।
ਸਾਰੇ ਭੈਣ ਭਰਾ ਬਾਹਲਾ ਪਿਆਰ ਕਰਦੇ ਆ।
ਇਹਨਾਂ ਦੀਆਂ ਮਿਹਰਾਂ,
ਉਹ ਬੈਠਾ ਹੁੰਦਾ ਜੀ ਮੈਂ ਇੱਥੇ, ਤੇ ਟੋਆ ਪਿਆ ਪਿਆ ਦੇਖ ਲਓ ਜੀ।
ਹਾਂ, ਭੈਣ ਭਰਾਵਾਂ ਦੀਆਂ, ਸਾਰਿਆਂ ਦੀਆਂ ਸੰਗਤ ਦੀਆਂ ਮਿਹਰਾਂ ਦੇ ਨਾਲ ਬੰਦ- ਮਤਲਬ ਜੋ ਵੀ ਹੁੰਦਾ ਉਹ।
ਆ ਫੜਿਓ।
ਬੂਟ ਲਾ ਦਈਏ, ਬੂਟ ਨਾਲ ਪੈਰ ਸੈੱਟ ਜਿਹਾ ਹੋ ਜਾਂਦਾ,
ਲਾ ਲਾ ਭਾਈ। ਆਹੋ, ਪਹਿਲਾਂ ਨਾਲੇ ਹੁਣ ਆਇਆ ਵੀ ਮੌਕਾ, ਠੰਡ ਵੀ ਹੋ ਗਈ ਮਾੜੀ ਮੋਟੀ, ਪੈਰ ਨਿੱਘਾ ਰਹਿੰਦਾ ਤੇ ਬਾਕੀ
ਨਾਲੇ ਪੈਰ ਸਿੱਧਾ ਜਿਹਾ, ਨਿੱਘਾ ਵੀ ਸਿੱਧਾ ਜਿਹਾ ਵੀ ਹੋ ਜਾਂਦਾ ਪੈਰ,
ਇਹਦੇ ਨਾਲ ਪੈਰ 'ਚ ਜੁੱਤੀ ਪਾਉਣ ਨਾਲ ਸਿੱਧਾ ਵੀ ਕੁਛ ਹੋਊਗਾ।
ਪੈਰ ਨੀਵਾਂ ਰਹਿੰਦਾ ਨਾ ਉਹ।
ਹਾਂ, ਕਿਉਂ ਜੁੱਤੀ ਆ ਜਿਹੜੀ ਇਹ ਪੈਰ ਨੂੰ ਆਪੇ ਹੀ ਜਿਹੜਾ ਵਿੰਗ ਟੇਢ ਹੈ ਕੱਢ ਦਿੰਦੀ ਹੈ। ਇਹਦੇ 'ਚ ਤਾਂ ਜੁੱਤੀ ਤਾਂ ਸਿੱਧੀ ਆ।
ਔਰ ਟੁੱਟਿਆ ਹੋਇਆ ਵਿੱਚ ਲੋਰ ਇਹਨੇ ਦੋ ਵਾਰੀ, ਦੋ ਵਾਰੀ ਲੋਰ ਲੋਰ ਪਾੜਤੀ ਇਹਨੇ ਯਾਰ, ਆਹ ਟੁੱਟੀ ਹੋਈ ਆ।
ਇਹ ਔਖਾ ਸੌਖਾ ਜੁੱਤੀ ਪਾ ਕੇ ਰੱਖਿਆ ਕਰ। ਕਿਨੇ ਮੇਖ ਹੋਊ ਲੱਗੀ ਹੋਈ, ਇਹਦਾ ਦੇ ਲਾਂਗੇ ਕੋਈ ਨਾ। ਤੇ ਹਾਂ,
ਦੇਖਦੇ ਆ, ਰੱਬ ਨਵੀਂ ਬਣਵਾ ਦੇਵੇ, ਨਵੀਂ ਲੈ ਲਈਏ ਯਾਰ।
ਨਵੀਂ ਵੀ ਲੈ ਲਈ ਜਾਓ।
ਬਹੁਤ
ਹਾਂ, ਇਹ ਵੀਲ ਚੇਅਰ ਵੀ ਮਾੜੀ, ਹੁਣ ਕੰਡ ਵਜੀ ਹੋਈ ਆ, ਡੰਗ ਸਾਰਨ ਵਾਲਾ ਕੰਮ ਹੈ।
ਕੰਡਮ ਤਾਂ ਹੈਗੀ ਆ, ਫੋਟੋ ਆਉਂਦੀ ਆ ਮੇਰੀ ਪੂਰੀ?
ਹਾਂ, ਫੁੱਲ।
ਕੰਡਮ ਤਾਂ ਹੈਗੀ ਆ, ਇਹ ਕੱਲੀ ਕੱਲੀ ਕੰਡਮ ਨਹੀਂ ਨਾ, ਟਾਈਮ ਬਾਹਲਾ ਹੋ ਗਿਆ ਇਹਨੂੰ, ਇਕੱਠੀ ਹੁੰਦੀ ਆ।
ਹੁਣ ਕੀ ਕਰੀਏ, ਸਾਡੀ ਪਹੁੰਚ ਹੈ ਨਹੀਂ ਹਲੇ। ਇਹਨੂੰ ਕੋਈ ਨਾ।
ਇਹ ਸਾਈਡਾਂ ਤੇ ਚੀਜ਼ਾਂ ਲੱਗੀਆਂ ਹੁੰਦੀਆਂ ਨੇ, ਆ ਇਹਦੇ ਉੱਤੇ ਬਾਹਾਂ ਧਰੀ ਦੀਆਂ ਨੇ, ਉਹ ਟੁੱਟ ਗਏ, ਹੁਣ ਇਹ ਬਾਹਾਂ ਵੀ ਨਹੀਂ ਐ ਧਰ ਸਕਦੇ, ਉਹ ਵੀ ਚੁੱਭਦੀਆਂ ਨੇ, ਇੱਥੇ ਚੁੱਭਦਾ।
ਹਾਂ ਹਾਂ ਹਾਂ, ਕੋਈ ਨਹੀਂ, ਬਾਬਾ ਕਰੂ ਕਿਰਪਾ, ਕੋਈ ਮੌਕਾ ਬਣੂਗੀ ਗੱਲਬਾਤ, ਫਿਰ ਨਵੀਂ ਲਵਾਂਗੇ, ਲੈਂਦੇ ਹਾਂ।
ਹੂੰ ਹਾਂ,
ਇਹਦਾ ਨਵੀਂ ਲੈਣ ਦਾ ਹੱਲ ਕਰਨਾ ਕਰਦੇ ਹਾਂ ਅਤੇ ਇਹਦਾ ਹੱਲ ਕਰਕੇ ਫਿਰ ਨਵੀਂ ਲਈ ਜਾਵੇ।
ਕਰਦੇ ਆ, ਕਰੋ ਮਾਲਕ ਕਿਰਪਾ, ਕੋਈ ਨਾ ਕੋਈ ਕਿਰਪਾ ਕਰ ਦਿੰਦਾ ਹੁੰਦਾ ਬਾਬਾ ਦਾਤਾ ਮਾਲਕ ਰੱਬ ਸੱਚੇ ਪਾਤਸ਼ਾਹ, ਬਹੁਤ ਵੱਡਾ ਯਾਰ ਮਾਲਕ, ਬਹੁਤ।
ਇਹ ਬਹੁਤ ਚਿਰ ਦੀ ਆ, ਪੁਰਾਣੀ ਹੈ। ਮਾਲਕ ਬਹੁਤ ਵੱਡਾ,
ਰੱਬ ਹਰੇਕ ਦੀ, ਐਵੇਂ ਕਹੀਏ ਹਰੇਕ ਦੀ ਰੱਬ ਹਨਾ ਸੁਣਦਾ।
ਬਿਲਕੁਲ ਸੁਣਦਾ ਭਾਈ।
ਸੁਪਨੇ ਵੀ ਲੈਣੇ ਚਾਹੀਦੇ ਆ ਬੰਦੇ ਨੂੰ, ਸਾਰੇ ਸੁਪਨੇ ਲਵੋ, ਸਾਰਾ ਕੁਝ ਬੰਦੇ ਨੂੰ ਕਰਨਾ ਚਾਹੀਦਾ।
ਜਿਹੜਾ ਬੰਦਾ ਆਪਣੇ ਤਨ ਮਨ ਤੋਂ ਜਿਹੜਾ ਮੰਨਦਾ ਉਹ, ਹਾਂ, ਜਿਹੜਾ ਬੰਦਾ ਤਨ ਮਨ ਤੋਂ
ਹਾਂ, ਹੁੰਦੀਆਂ ਨੇ ਮੁਰਾਦਾਂ ਸਭ ਦੀਆਂ ਪੂਰੀਆਂ ਕਰਦਾ ਰੱਬ। ਹੁਣ ਜਦ ਆਪਾਂ ਸੁਪਨੇ ਛੋਟੇ ਲੈਣੇ ਆ, ਫਿਰ ਜਿੱਡਾ ਕੁ ਸੋਚਾਂਗੇ ਉਨਾ ਕੁ ਹੋਊਗਾ।
ਉਹਦੀਆਂ ਮੁਰਾਦਾਂ ਪੂਰੀਆਂ
ਇੱਕ ਸਾਡੇ ਉਹ ਮਾੜਾ ਕੰਮ ਹੋ ਗਿਆ, ਗਊ ਮਰ ਗਈ।
ਮਾਲਕ ਆਪੇ ਕਰ।
ਚਲੋ ਉਹਦੀ ਵਿਚਾਰੀ ਦੇ ਉਨੇ ਸਾਹ ਲਿਖੇ ਹੋਏ ਸੀਗੇ ਗਊ ਦੇ, ਉਹ ਕੀ ਕਰ ਸਕਦੇ ਆ,
ਉਹ ਹੁਣ ਦੇਖੋ ਇਹਦੇ ਵਿੱਚ ਤਾਂ ਇਹ ਹੁਣ ਜਿਹੜਾ ਕੁਝ ਲਿਖਿਆ ਸੀ ਦਾਤੇ ਦਾ ਉਹੀ ਹੋਣਾ ਭਾਈ।
ਉਹੀ ਹੋਣਾ।
ਹੁਣ ਡੰਗਰ ਦਾ ਤਾਂ ਇਹ ਹੈ ਨਾ, ਆਪਾਂ ਬੰਦਾ ਧੱਕੇ ਨਾਲ ਜ਼ੋਰ ਨਾਲ ਤਾਂ ਰੱਖ ਨਹੀਂ ਸਕਦਾ।
ਉਹ ਵਿਚਾਰੀ,
ਜਦੋਂ ਉਹਦਾ ਦਾਣਾ ਪਾਣੀ ਖਤਮ ਹੋ ਗਿਆ, ਪੂਰਾ ਹੋ ਗਿਆ, ਚਾਰਾ ਘਾਹ ਜਿਹੜਾ ਵੀ ਉਹਨੇ ਪਾਣੀ ਧਾਣੀ ਇਸ ਘਰ ਦਾ ਪੀਣਾ ਖਾਣਾ ਸੀ, ਉਹ ਉਹਦਾ ਪੂਰਾ ਹੋ ਗਿਆ।
ਹਾਂ, ਉਹ ਪੂਰਾ ਹੋ ਗਿਆ ਬਸ।
ਉਹ ਵਿਚਾਰੀ ਇਸ ਕਰਕੇ ਉਹਦੀ ਡੈਥ ਹੋ ਗਈ, ਯਾਨੀ ਘਾਟਾ ਬਹੁਤ ਹੋ ਗਿਆ।
ਹਾਂ,
ਸੱਠ ਸੱਤਰ ਹਜ਼ਾਰ ਦੀ ਵਹਿੜੀ ਸੀ,
ਘਾਟਾ ਦਾ ਯਾਰ ਬਸ ਨਹੀਂ ਨਹੀਂ ਲੱਖ ਦੇ ਰੇਟ ਸੀ, ਵਧੀਆ ਜਰਸੀ ਨਸਲ ਦੀ ਸੀ।
ਪਤਾ ਨਹੀਂ ਲਾ ਦੁੱਧ। ਹਾਂ, ਜੇ ਕਿਸੇ ਕੋਲ ਹੋਵੇ ਇਹੀ, ਕਿਸੇ ਤੋਂ ਆਪਾਂ ਸੌਦਾ ਮੁੱਲ ਪੁੱਛਦੇ ਹਾਂ, ਅਗਲਾ ਕਹਿੰਦਾ ਭਾਈ ਇਹ ਲੱਖ ਹੈ ਜੀ, ਲੱਖ ਦੀ ਹੈ।
ਲਿਆ ਡੈਡੀ ਐ ਹੁੰਦੀ ਹਾਂ, ਲਿਆ ਡੈਡੀ। ਹਾਂਜੀ,
ਅਗਲਾ ਐਂ ਕਹਿੰਦਾ, ਲੱਖ ਤੋਂ ਘੱਟ ਕੋਈ ਬੋਲਦਾ ਨਹੀਂ।
ਆਹੋ, ਅੱਖਾਂ ਫੜਾ ਦੇ, ਅੱਖਾਂ ਦਾ ਖੋਲ।
ਆਪਾਂ ਨੂੰ ਪਤਾ ਨਹੀਂ ਇਹਦਾ, ਚੱਲ ਆਪਾਂ ਤਾਂ ਵੇਚਣੀ ਹੈ ਹੀ ਨਹੀਂ ਸੀ।
ਹੋਰ ਨਾ ਵੇਚਣੀ ਤਾਂ ਆਪਾਂ ਕਿੱਥੇ ਸੀ, ਐ ਮੇਰੀ ਫੋਟੋ ਆਉਂਦੀ ਐ
ਹਾਂ, ਆਉਂਦੀ ਆ ਬਿਲਕੁਲ ਆ।
ਪੂਰੀ
ਫੁੱਲ।
ਜਮਾ।
ਹਾਂ, ਹੁਣ ਘੱਟ ਆ ਮਾੜੀ ਜਿਹੀ, ਹੁਣ ਵੱਧਦਾ।
ਹੁਣ ਹੁਣ ਜਾਣੀ ਦੀ ਪੂਰਾ ਮੂੰਹ ਦਿੰਦਾ।
ਇਹਨੂੰ ਮਾੜਾ ਜਿਹਾ ਘੁਮਾ ਲਾ, ਇਹਦਾ ਤਾਂ ਦਾ ਪਾਸਾ ਥੱਲੇ ਨੂੰ ਕਰ, ਥੱਲੇ ਉੱਤੇ ਨੂੰ ਐ ਘੁਮਾ ਐ। ਹੁਣ ਫੁੱਲ ਉਹਦੇ ਫੁੱਲ, ਹੁਣ ਪੱਗ ਤਾਂ ਚੜ ਗਈ ਥੋੜੀ ਜਿਹੀ।
ਯੈ
ਹੈ ਇੱਥੇ ਹੁਣ ਪੱਗ ਵੀ ਦਿੰਦੀ ਆ ਪੂਰੀ ਪੱਗ ਤੇ ਤੂੰ ਵੀ।
ਹੁਣ ਚਾਹ ਪੀਣੇ ਆ ਜੀ, ਘੁੱਟ ਚਾਹ ਪੀ ਕੇ ਫਿਰ।
ਇੱਥੋਂ ਜੇ ਜ਼ਿਆਦਾ ਕਰੇਗਾ ਫਿਰ ਪੱਗ ਤਾਂ ਚੜ ਜਾਂਦੀ ਆ, ਉੱਪਰ ਚਲੀ ਜਾਂਦੀ।
ਤੇ ਸਾਰੇ ਭੈਣ ਭਰਾ ਜੁੜੇ ਰਿਹਾ ਕਰੋ ਜੀ ਬਲੌਗਾਂ ਨਾਲ, ਬਲੌਗਾਂ ਚੱਕੋ ਵੱਧ ਤੋਂ ਵੱਧ ਤੇ ਗੱਲਾਂ ਬਾਤਾਂ ਹੋਰ ਵੀ ਕਰਦੇ ਆ ਜੀ।
ਹਾਂਜੀ ਬਿਲਕੁਲ। ਹਾਂ।
ਤੇ ਬਾਹਰ ਵੀ ਗੇੜਾ ਫੇੜਾ ਦੇਵਾਂਗੇ, ਹੁਣ ਧੁੱਪ ਹੀ ਬਹੁਤ ਹੋ ਗਈ, ਬਾਹਰ ਬੈਠਿਆ ਨਹੀਂ ਜਾਂਦਾ ਜੀ। ਹਾਂਜੀ, ਧੁੱਪ ਛੇਕ ਲਈ ਜੀ, ਅੰਦਰ ਆ ਗਏ ਆ। ਹੁਣ ਲੱਤ ਦੇ ਲਾਈਏ, ਐਕਸਰਸਾਈਜ਼ ਕਰੀ ਸੀਗੀ, ਹੁਣ ਲੱਤ ਨੂੰ ਲਾਉਣਾ ਪੈਣਾ ਜੀ ਤੇਲ। ਸਾਰੇ ਭੈਣ ਭਰਾ ਜੁੜੇ ਰਹੋ ਨਾਲ, ਬਹੁਤ ਕੁਝ ਕਰਨਾ ਪੈਂਦਾ ਜੀ। ਹੁਣ ਜੇ ਇਹਨੂੰ ਹੁਣ ਜੇ ਮੈਂ ਤੇਲ ਨਾ ਲਾਵਾਂ ਫਿਰ ਇਹ ਤੁਹਾਨੂੰ ਪਤਾ ਜੀ ਸਿਆਲ ਦੇ ਮਹੀਨਾ ਇਹ ਇੱਥੋਂ ਫਿਰ ਉੱਖਣ ਲੱਗ ਜਾਂਦਾ। ਆਹ ਜਿਹੜਾ ਮਾਸ ਆ ਨਾ, ਇਹ ਸਾਰਾ ਨਕਲੀ ਆ, ਇਹ ਉੱਖਣ ਲੱਗ ਜਾਂਦਾ, ਐ ਖਲੇਪੜ ਜਿਹੇ ਲਹਿਣ ਲੱਗ ਜਾਂਦੇ ਇਹਦੇ। ਤਾਂ ਕਰਕੇ ਨਾ ਫਿਰ ਇਹਦੇ ਨਾਰੀਅਲ ਦਾ ਤੇਲ ਹੋਰ ਲੱਲੇ ਭੱਬੇ ਬਹੁਤ ਕਰਨਾ ਪੈਂਦਾ। ਜੇ ਨਾ ਲਾਈਏ ਜੀ ਫਿਰ ਤੁਹਾਨੂੰ ਪਤਾ ਖਰਾਬ ਹੋ ਜਾਣਾ ਕੰਮ, ਖਲੇਪੜ ਜਿਹੇ ਲਹਿਣ ਲੱਗ ਜਾਂਦੇ ਆ ਮਾਸ ਦੇ। ਮੂੰਹ ਨਹੀਂ ਪੁੱਤ, ਔਖਾ ਬਹੁਤ ਆ। ਮਾਸ ਦਾ ਖਲੇਪੜ ਜਿਹਾ ਲੈ ਕੇ ਫੇਰ ਪਤਾ ਕੀ ਹੁੰਦਾ, ਫੇਰ ਹੋਣ ਲੱਗ ਜਾਂਦਾ ਜ਼ਖਮ, ਫਿਰ ਜ਼ਖਮ ਹੋ ਜਾਂਦਾ, ਜ਼ਖਮ ਹੋ ਕੇ ਖੂਨ ਨਿਕਲਣ ਲੱਗ ਜਾਂਦਾ, ਖੂਨ ਨਿਕਲਣ ਲੱਗ ਗਿਆ।
ਆ ਪੈਰਾਂ ਤੇ ਵੀ ਲਾਓ, ਅੰਗੂਠੇ ਦੇ ਵਿਚਾਲੇ।
ਹਾਂ ਹਾਂ, ਲਾਉਣਾ ਉੱਥੇ ਵੀ ਸਾਰੇ ਕਿਤੇ ਲਾਵਾਂਗੇ ਪੁੱਤ। ਇੱਥੋਂ ਦੁਖਦਾ, ਇੱਥੋਂ ਬਸ ਆ ਦਿੰਦਾ ਵਿੱਚ ਇੱਥੋਂ ਹੈਂ, ਇੱਥੋਂ ਦੁਖਦਾ।
ਹਾਂ।
ਆ ਦੇ ਆ ਆ ਦੇ ਐ ਜਦ ਮੈਂ ਵਜਨ ਦਿੰਦਾ ਪੂਰਾ, ਇੱਥੇ ਨਾਟਕ ਕਸੇ ਹੋਏ ਨੇ ਹੁਣ ਇੱਥੇ ਰਾੜ ਪਾ ਕੇ ਸਾਰੀ ਲੱਤ 'ਚ ਇੱਥੇ ਨਾਟਕ ਕਸੇ ਹੋਏ ਆ।
ਉਹ ਗੋਡੇ ਤੱਕ?
ਹਾਂਜੀ, ਗੋਡੇ ਤੱਕ ਹੀ ਆ, ਇੱਥੇ ਤੱਕ ਰਾੜ ਪਈ ਆ, ਇੱਥੇ ਕਸੇ ਹੋਇਆ ਨਟ। ਉਹ ਨਟਾਂ ਕਰਕੇ ਹੁਣ ਪਤਾ ਨਹੀਂ ਦੇਖਣਾ ਪੈਣਾ, ਐਕਸਰਾ ਕਰਾਂਗੇ ਜਦੋਂ, ਪਤਾ ਨਹੀਂ ਤਾਂ ਹੁਣ ਨਾਟਾਂ ਕਰਕੇ ਦੁਖਦਾ, ਪਤਾ ਨਹੀਂ ਉਹ ਨਹੀਂ ਮੁੜਿਆ ਕਦੇ।
ਹਾਂ।
ਵਜਨ ਦਿੱਤਾ, ਵਜਨ ਦਿੰਦੇ ਉਹਨੇ ਵਜਨ।
ਉਹਨਾਂ ਇਹਨਾਂ ਦਿੰਦੇ। ਕੋਈ ਨਾ, ਰੱਬ ਕਰੂ ਕਿਰਪਾ। ਸਾਰੇ ਭੈਣ ਭਰਾ ਹਨਾ, ਸਾਰੇ ਭੈਣ ਭਰਾ ਤੁਸੀਂ ਜੁੜੇ ਹੋਏ ਹੋ, ਦੁਆਵਾਂ ਕਰਦੇ ਹੋ, ਤੁਹਾਡੀਆਂ ਦੁਆਵਾਂ ਦੇ ਨਾਲ ਹੀ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਮੈਂ ਤੁਰਨ ਲੱਗਣਾ ਜੀ। ਸਾਰੇ ਭੈਣ ਭਰਾ ਦੁਆਵਾਂ ਕਰਿਆ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ, ਮੈਨੂੰ ਕੋਈ ਸਪੋਰਟ ਹੋ ਜੇ ਜੀ, ਆਪ ਮੈਨੂੰ ਕੋਈ ਬਣਨ ਲੱਗ ਜੇ ਜੀ, ਹੈ ਨਾ। ਤੁਸੀਂ ਸਾਰੇ ਭੈਣ ਭਰਾ ਤੁਸੀਂ ਜਾਣਦੇ ਹੋ ਜੀ, ਹੁਣ ਮੇਰੇ ਤੋਂ ਤੁਰ ਤਾਂ ਹੁਣ ਮੇਰੇ ਤੋਂ ਮੈਂ ਕੀ ਕਰ ਲੂੰਗਾ ਕੋਈ ਵੱਡਾ, ਹੈ ਨਾ। ਕੁਛ ਨਾ ਕੁਛ ਚਲੋ, ਕੁਛ ਨਾ ਕੁਛ ਕੁਛ ਵੀ ਚਲੋ ਹੁੰਦਾ ਹੈ ਨਾ, ਆਪਾਂ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਆਸਰੇ ਨਾਲ ਹੀ ਆ। ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਛੇਤੀ ਤੋਂ ਛੇਤੀ ਲੱਖ ਸਬਸਕ੍ਰਾਈਬਰ ਹੋਣ, ਫਿਰ ਆਪਾਂ ਪਾਰਟੀ ਕਰਾਂਗੇ ਵੱਡੀ ਰੱਬ ਦੀ ਕਿਰਪਾ ਨਾਲ। ਨਾਲੇ ਮੈਂ ਲੱਤ ਲਵਾਉਣੀ ਆ ਜੀ, ਅੱਠ ਲੱਖ ਦੀ ਲੱਤ ਲੱਗਣੀ ਆ, ਬਹੁਤ ਹੀ ਪੈਸੇ ਲੱਗਣੇ ਆ। ਪਹਿਲਾਂ ਪੈਸੇ ਬਹੁਤ ਲੱਗ ਗਏ, ਪਤਾ ਨਹੀਂ ਰੱਬ ਹੁਣ ਰੱਬ ਨੂੰ ਬਾ ਹੋਣਾ ਉਹੀ ਆ ਜੀ ਜਿਹੜਾ ਰੱਬ ਦਾਤੇ ਨੂੰ ਮਨਜ਼ੂਰ ਆ, ਹਨਾ। ਜਿਹੜਾ ਦਾਤੇ ਨੂੰ ਮਨਜ਼ੂਰ ਆ, ਹੋਣਾ ਤਾਂ ਹੈਗਾ ਉਹੀ। ਆਪਾਂ ਕਰ ਸਕਦੇ ਆ ਕੋਸ਼ਿਸ਼, ਕੋਸ਼ਿਸ਼ ਕਰਨਾ ਆਪਣਾ ਹੱਕ ਆ, ਕੋਸ਼ਿਸ਼ ਕਰਨ ਦਾ ਹੀ ਆਪਣਾ ਫਰਜ਼ ਆ। ਕੋਸ਼ਿਸ਼ ਆਪਾਂ ਨੂੰ ਕਰਨੀ ਪੈਣੀ ਆ, ਕੋਸ਼ਿਸ਼ ਆਪਾਂ ਨਾ ਕਰੀਏ ਫਿਰ ਤੁਹਾਨੂੰ ਪਤਾ ਹੀ ਆ ਜੀ। ਕੋਸ਼ਿਸ਼ ਤਾਂ ਤੁਹਾਨੂੰ ਪਤਾ ਹਰੇਕ ਚੀਜ਼ ਕੋਸ਼ਿਸ਼ ਤਾਂ ਭਾਲਦੀ ਹੈ ਭਾਈ, ਫੇਰ ਹੀ ਬਣਦੀ ਹੈ ਗੱਲ। ਹੁਣ ਜੇ ਬੈਠੇ ਹੀ ਰਹਾਂਗੇ ਆਪਾਂ, ਉਹ ਵੀ ਹੁਣ ਜੇ ਕਹੀਏ ਵੀ ਐਂ ਬੈਠੇ ਰਹਾਂਗੇ ਹਨਾ, ਐਵੇਂ ਨਹੀਂ ਗੱਲ ਬਣਨੀ। ਬਹੁਤ ਦੁੱਖ ਕੱਟਿਆ ਮੈਂ। ਫਿਰ ਅਗਲਾ ਕਹਿੰਦਾ ਯਾਰ ਤੂੰ ਕੱਟਿਆ ਹਨਾ, ਸਾਨੂੰ ਕੀ ਦਿਖਾ ਸੁਣਾਉਣਾ। ਹੁਣ ਮੈਂ ਆਪਣੇ ਭੈਣ ਭਰਾਵਾਂ ਨਾਲ ਗੱਲ ਸਾਂਝੀ ਕਰ ਲੈਂਦਾ, ਮੇਰਾ ਦਿਲ ਹੌਲਾ ਹੋ ਜਾਂਦਾ ਵੀ ਹਾਂ ਯਾਰ ਹਨਾ, ਵੀ ਸਾਰੇ ਆਪਣੇ ਭੈਣ ਭਰਾ ਕਮੈਂਟ ਕਰ ਦਿਆ ਕਰੋ, ਕਮੈਂਟਾਂ 'ਚ ਮੇਰੇ ਨਾਲ ਗੱਲਾਂ ਸ਼ੇਅਰ ਕਰਿਆ ਕਰੋ ਹਨਾ। ਹਰੇਕ ਬਲੌਗ ਦੇ ਵਿੱਚ ਕਮੈਂਟ ਕਰਿਆ ਕਰੋ, ਕਮੈਂਟ ਦੇ ਨਾਲ ਮੇਰੇ ਗੱਲ ਮੇਰੇ ਨਾਲ ਗੱਲਾਂ ਸ਼ੇਅਰ ਕਰਿਆ ਕਰੋ ਸਾਰੇ ਭੈਣ ਭਰਾ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਬਸ ਆਪਾਂ ਤਾਂ ਇਹੀ ਚਾਹੁੰਦੇ ਆ, ਬਸ ਸਾਰੇ ਭੈਣ ਭਰਾ ਪਿਆਰ ਕਰਦੇ ਆ ਬਹੁਤ ਆਪਾਂ ਨੂੰ। ਮੇਰੀ ਕਿੰਨੀ ਫੈਮਿਲੀ ਬਣ ਗਈ, ਸਾਰੀ YouTube family ਆ ਆਪਣੀ ਹਨਾ। ਰੱਬ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਸਾਰਿਆਂ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਪਰਮਾਤਮਾ, ਖੁਸ਼ੀਆਂ ਦੇਵੇ ਸਭ ਨੂੰ, ਸਾਰੇ ਖੁਸ਼ ਰਹਿਣ।
ਇਹੀ ਆ ਬਸ ਜੀ, ਹੋਰ ਤਾਂ ਕੀ ਹੁੰਦਾ ਹਨਾ।
ਠੰਡ ਵਾਲੀ।
ਠੰਡ ਬਹੁਤ ਆ ਹੁਣ, ਠੰਡ ਦੇ ਵਿੱਚ ਲੱਤ ਬਹੁਤ ਪੀੜ ਕਰਦੀ ਆ, ਬਹੁਤ ਪੀੜ ਹੁੰਦੀ ਹੈ ਲੱਤ 'ਚ, ਦਰਦ ਹੁੰਦਾ ਬਹੁਤ ਜ਼ਿਆਦਾ, ਗਿੱਟੇ ਦੇ ਵਿੱਚ ਬੜਾ ਦਰਦ ਹੁੰਦਾ, ਢੂਹੀ ਦੇ ਵਿੱਚ ਬੜਾ ਦਰਦ ਹੁੰਦਾ। ਮੈਂ ਕਦੇ ਸਿੱਧਾ ਨਹੀਂ ਪਿਆ ਜੀ, ਮੈਂ ਬਸ ਆਹ ਮੇਰੀ ਢੂਹ ਲਾਈ ਹੋਈ ਆ, ਐਂ ਮੈਂ ਪੈਣਾ ਹੁੰਦਾ, ਆਹ ਚਾਰਜ ਲੱਗਿਆ ਹੋਇਆ, ਐਂ ਫੋਨ ਚਲਾਈ ਜਾਂਦਾ, ਐਂ ਮੈਂ ਕਮੈਂਟ ਕਰੀ ਜਾਂਦਾ, ਬੈਠਾ ਗੱਲ ਲਾਈਵਾਂ ਕਰਦਾ ਹੁੰਦਾ, ਬਸ ਐਂ ਬੈਠਾ ਰਹਿਣਾ ਬਸ। ਮੈਂ ਸਿੱਧਾ ਨਹੀਂ ਮੇਰੇ ਤੋਂ ਪੈ ਹੁੰਦਾ, ਢੂਹੀ 'ਚ ਟੀਕੇ ਬਾਹਲੇ ਲੱਗੇ ਹੋਏ ਆ ਜੀ, ਤਾਂ ਕਰਕੇ ਢੂਹੀ ਸਿੱਧਾ ਜਦੋਂ ਪੈਣਾ ਢੂਹੀ 'ਚ ਇੱਕ ਐਂ ਬੈਠਣ ਨਾਲ ਕੁੱਬ ਪੈ ਗਿਆ ਚਾਰ ਸਾਲ।
ਜਦੋਂ ਤੁਰੋਗੇ ਨਾ ਉਦੋਂ ਹੀ ਔਖਾ ਹੋਊਗਾ ਥੋੜਾ ਜਿਹਾ, ਕੁੱਬ ਪਿਆ।
ਹੁਣ ਲੈ ਪੁੱਤ, ਹੁਣ ਜਾਂ ਮੈਂ ਐ
ਨਹੀਂ, ਜਿਵੇਂ ਆਪਾਂ ਹੁਣ ਆਏ ਬਹਿ ਲਏ ਆ ਨਾ, ਜਦੋਂ ਤੁਰਾਂਗੇ ਉਦੋਂ ਵੀ ਕੁੱਬ ਪਊਗਾ।
ਐ ਹੁਣ ਹੁਣ ਜੇ ਮੈਂ ਸਿੱਧੀ ਕਰਦਾ, ਮੈਂ ਇੱਥੋਂ ਦੁਖਦੀ ਆ ਢੂਹੀ। ਹੁਣ ਐ ਬੈਠੇ ਰਹਿਣਾ, ਮੇਰੀ ਆਦਤ ਪੈ ਗਈ, ਕੁੱਬਾ ਹੋ ਗਿਆ ਥੋੜਾ, ਇਹ ਤੁਰਾਂਗੇ ਵੀ ਹੋਊਗਾ ਚੱਕਰ।
ਮੇਰੀ ਇੱਕ ਫਰੈਂਡ ਆ, ਉਹ ਵੀ ਆਈ ਬੈਠੀ ਰਹਿੰਦੀ ਹੈਗੀ, ਹੁਣ ਉਹ ਆਏ ਵਾਲਾ ਤੁਰਦੀ ਹੈਗੀ।
ਉਹ ਫਿਰ ਉਵੇਂ ਹੀ ਹੁੰਦਾ ਪੁੱਤ, ਫਿਰ ਕੁੱਬਾ ਹੋ ਜਾਂਦਾ ਨਾ ਸਰੀਰ। ਯੋਗਾ ਕਿਉਂ ਕਰਦੇ ਨੇ? ਸਾਰਾ ਸਰੀਰ ਕਿਉਂ ਮੋੜਦੇ ਆ ਯੋਗੇ ਨਾਲ? ਐ ਵੀ ਹੱਡ ਚੱਲਦੇ ਰਹਿਣਾ। ਐ ਬਾਹਾਂ ਕਿਉਂ ਮੋੜਦਾ ਬੰਦਾ? ਵੀ ਮੋਢਿਆਂ ਦੀ ਨਾੜਾਂ ਚੱਲਦੀਆਂ ਰਹਿਣ। ਐ ਮੈਨੂੰ ਕਰਨਾ ਹੀ ਪੈਂਦਾ, ਮੈਂ ਕੀ ਕੁਛ ਕਰਦਾ ਹੈਂ।
ਸਟ੍ਰੈਚਿੰਗ। ਸਟ੍ਰੈਚਿੰਗ।
ਸਟ੍ਰੈਚਿੰਗ ਕਹਿੰਦੇ ਇਹਨੂੰ। ਚਲੋ ਸਾਨੂੰ ਤਾਂ ਪਤਾ ਨਹੀਂ ਸੀਗਾ, ਤੁਹਾਨੂੰ ਤਾਂ ਪਤਾ ਲੱਗਿਆ।
ਐਂ ਕਰ ਲਵੇ, ਸਾਰਾ ਸਰੀਰ ਖੁੱਲ੍ਹ ਜਾਂਦਾ ਐ।
ਐਂ ਕਰ ਅਸੀਂ ਤਾਂ ਅਗਾੜੀ ਕਹਿੰਦੇ ਹੁੰਦੇ ਆ ਵੀ ਗਾੜੀ ਭੰਨ ਲਈ।
ਸਰੀਰ ਖੁੱਲ੍ਹ ਜਾਂਦਾ ਹੈ। ਓਏ ਓ।
ਉਹ ਤਾਂ ਅਗਾੜੀ ਅਗਾੜੀ ਹੁੰਦੀ ਆ ਪੁੱਤ, ਅਗਾੜੀ ਕਹਿੰਦੇ ਆ ਉਹਨੂੰ, ਉਹਨੂੰ ਕਹਿੰਦੇ ਅਗਾੜੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਤੁਸੀਂ ਸਾਰੇ ਭੈਣ ਭਰਾ ਬਹੁਤ ਪਿਆਰ ਕਰਦੇ ਹੋ, ਐਂ ਵੀਡੀਓ ਨੂੰ ਪਿਆਰ ਕਰਦੇ ਰਹੋ, ਵੱਧ ਤੋਂ ਵੱਧ ਦੇਖਿਆ ਕਰੋ, ਵੱਧ ਤੋਂ ਵੱਧ ਤੁਹਾਡੇ ਸਾਰੇ ਭੈਣ ਭਰਾਵਾਂ ਦੀ ਮਾਣ ਆ, ਤੁਸੀਂ ਕਰਨਾ, ਜਿਵੇਂ ਕਰਨਾ ਤੁਸੀਂ ਕਰਨਾ ਵਾ, ਤੁਸੀਂ ਬੰਦੇ ਨੂੰ ਚੱਕਣਾ, ਤੁਸੀਂ ਰੱਖਣਾ, ਖਿੱਚ ਕੇ ਰੱਖੋ ਕੰਮ ਸਾਰੇ ਭੈਣ ਭਰਾ, ਚੱਕ ਦਿਓ ਫੱਟੇ, ਨੱਪ ਦਿਓ ਕਿੱਲੀ, ਦੁਪਹਿਰ ਨੂੰ ਬਠਿੰਡੇ, ਸ਼ਾਮ ਨੂੰ ਦਿੱਲੀ, ਉਹ ਕੰਮ ਆ, ਚੱਕ ਦਿਓ ਫੱਟੇ, ਆਪਣਾ ਡਾਇਲੌਗ ਫੇਮਸ ਹੈ ਇਹ, ਤੇ ਕਰ ਦਿਓ ਸਾਰੇ ਹਨਾ ਵਾਇਰਲ, ਸਾਰੇ ਜਾਣੇ ਵੱਧ ਤੋਂ ਵੱਧ ਦੇਖੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਇਕ, ਕਮੈਂਟ ਤੇ ਸਬਸਕ੍ਰਾਈਬ ਚੈਨਲ ਨੂੰ ਤੇ ਹੈਪ ਚੈਨਲ ਦੀ ਵੱਧ ਤੋਂ ਵੱਧ ਵਧਾਇਆ ਕਰੋ। ਹੈਪ ਹੁੰਦੀ ਹੈ ਜਿਹੜੀ ਕਮੈਂਟ ਕਰਦੇ ਜਦੋਂ ਆਪਾਂ ਨਾ ਸਾਈਡ ਤੇ ਨੂੰ ਕਰਕੇ ਹੈਪ ਹੈਪ ਵੱਧਦੀ ਹੁੰਦੀ ਆ, ਉਹ ਜ਼ਰੂਰ ਵਧਾਇਆ ਕਰੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਜੀ ਅਗਲੇ ਬਲੌਗ ਦੇ ਵਿੱਚ।
ਵਲੌਗ ਵਿੱਚ।